ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਵੀ ਖੜ੍ਹੇ ਕਰੇਗੀ ਅਤੇ ਇਸ ਘਟਨਾ ਤੋਂ ਤੁਹਾਨੂੰ ਸਿੱਖਣ ਨੂੰ ਵੀ ਬੜਾ ਕੁਝ ਮਿਲੇਗਾ। ਇਸ ਘਟਨਾ ਦੇ ਵਿੱਚ ਪੋਤੀ ਆਪਣੇ ਸਕੇ ਦਾਦੇ ਦਾ ਕੁਹਾੜੀਆਂ ਮਾਰ ਕੇ ਕਤਲ ਕਰ ਦਿੰਦੀ ਹੈ। ਜਦੋਂ ਫਿਰ ਇਸ ਪਿੱਛੇ ਜੋ ਕਾਰਨ ਹੁੰਦਾ ਹੈ, ਉਹ ਲੋਕਾਂ ਨੂੰ ਪਤਾ ਲੱਗਦਾ ਹੈ, ਤਾਂ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਇਦਾਂ ਕਿਵੇਂ ਹੋ ਸਕਦਾ ਹੈ, ਇਸ ਗੱਲ ਪਿੱਛੇ ਕੋਈ ਆਪਣੇ ਦਾਦੇ ਨੂੰ ਕਿਵੇਂ ਮਾਰ ਸਕਦਾ ਹੈ। ਕੀ ਹੈ ਇਹ ਸਾਰੀ ਕਹਾਣੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਛੱਤੀਸਗੜ੍ਹ ਦਾ ਬਲੌਦਾ ਬਾਜ਼ਾਰ ਜ਼ਿਲ੍ਹਾ, ਇਸ ਦੇ ਅਧੀਨ ਪੈਂਦਾ ਪਿੰਡ ਅਮੇਰਾ, ਇੱਥੋਂ ਦਾ ਰਹਿਣ ਵਾਲਾ ਪਰਸ਼ੋਤਮ ਜਾਦਵ, ਜਿਸ ਦੀ ਉਮਰ ਲਗਭਗ 50 ਸਾਲ ਸੀ, ਇਹ ਸਬਜ਼ੀ ਵੇਚਣ ਦਾ ਕੰਮ ਕਰਦਾ ਸੀ। ਇਸ ਦਾ ਬੇਟਾ ਰਾਏਪੁਰ ਦੇ ਵਿੱਚ ਰਹਿ ਕੇ ਮਜ਼ਦੂਰੀ ਕਰਦਾ ਸੀ। ਇਸ ਦੇ ਦੋ ਪੋਤੀਆਂ ਸਨ। ਵੱਡੀ ਪੋਤੀ 9ਵੀਂ ਵਿੱਚ ਪੜ੍ਹਦੀ ਸੀ ਤੇ ਛੋਟੀ ਪੋਤੀ ਛੋਟੀ ਕਲਾਸ ਦੇ ਵਿੱਚ ਪੜ੍ਹਦੀ ਸੀ। ਸਭ ਕੁਝ ਬੜਾ ਵਧੀਆ ਚੱਲਦਾ ਸੀ, ਜ਼ਿੰਦਗੀ ਠੀਕ ਠਾਕ ਚੱਲ ਰਹੀ ਸੀ। ਗੱਲ ਹੈ 12 ਅਗਸਤ 2025 ਦੀ, ਜਦੋਂ ਪੁਰਸ਼ੋਤਮ ਜਾਦਵ ਦੀ ਵੱਡੀ ਬੇਟੀ, ਜੋ ਕਿ 9ਵੀਂ ਕਲਾਸ ਦੇ ਵਿੱਚ ਪੜ੍ਹਦੀ ਹੁੰਦੀ ਹੈ, ਉਹ ਸਕੂਲੋਂ ਘਰ ਲੰਚ ਕਰਨ ਆਉਂਦੀ ਹੈ, ਤਾਂ ਜੋ ਮੰਜ਼ਰ ਉਹ ਦੇਖਦੀ ਹੈ, ਉਸ ਨੂੰ ਦੇਖ ਕੇ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ, ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਸ ਦੇ ਘਰ ਵਿੱਚ ਲਾਸ਼ ਪਈ ਸੀ ਇਸ ਦੇ ਦਾਦੇ ਦੀ, ਪਰਸ਼ੋਤਮ ਜਾਦਵ ਦੀ। ਇਸ ਨੂੰ ਕਿਸੇ ਨੇ ਕੁਹਾੜੀਆਂ ਮਾਰ ਕੇ ਮਾਰ ਦਿੱਤਾ ਸੀ। ਹੁਣ ਜਦੋਂ ਇਹ ਮੰਜ਼ਰ ਉਹ ਕੁੜੀ ਦੇਖਦੀ ਹੈ ਤਾਂ ਉਹ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ ਤੇ ਆਂਢ ਗੁਆਂਢ ਨੂੰ ਇਕੱਠਾ ਕਰਦੀ ਹੈ। ਕਹਿੰਦੀ ਹੈ ਕਿ ਮੇਰੇ ਦਾਦੇ ਨੂੰ ਕਿਸੇ ਨੇ ਮਾਰ ਦਿੱਤਾ। ਸਾਰੇ ਪਿੰਡ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਐਦਾਂ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ ਹੈ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਅੱਗੇ ਵੀ ਸਭ ਤੋਂ ਵੱਡਾ ਸਵਾਲ ਇਹੀ ਸੀ ਕਿ ਆਖਰ ਪਰਸ਼ੋਤਮ ਜਾਦਵ ਦਾ ਕਤਲ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ। ਪੁਲਿਸ ਪੁੱਛਗਿੱਛ ਕਰਦੀ ਹੈ, ਛਾਣਬੀਨ ਕਰਦੀ ਹੈ, ਤਾਂ ਪਰਸ਼ੋਤਮ ਜਾਦਵ ਦੀ ਪੋਤੀ, ਜੋ 9ਵੀਂ ਕਲਾਸ ਵਿੱਚ ਪੜ੍ਹਦੀ ਸੀ, ਉਸ ਤੋਂ ਹੀ ਪੁੱਛਿਆ ਜਾਂਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਪਰਸ਼ੋਤਮ ਜਾਦਵ ਦੀ ਲਾਸ਼ ਉਸ ਨੇ ਦੇਖੀ ਸੀ। ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਕੀ ਦੇਖਿਆ, ਸਾਰੀ ਗੱਲ ਦੱਸ। ਤਾਂ ਉਹ ਦੱਸਦੀ ਹੈ ਕਿ ਮੈਂ ਸਕੂਲ ਗਈ ਸੀ, ਲੰਚ ਕਰਨ ਵਾਸਤੇ ਮੈਂ ਜਦੋਂ ਘਰੇ ਆਈ ਤਾਂ ਮੈਂ ਦੇਖਿਆ ਕਿ ਮੇਰੇ ਦਾਦੇ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਆ। ਉਸ ਤੋਂ ਬਾਅਦ ਮੈਂ ਰੌਲਾ ਪਾ ਦਿੱਤਾ, ਪਰ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਕਿ ਕਿਸ ਨੇ ਇਸ ਦੀ ਹੱਤਿਆ ਕੀਤੀ ਹੈ, ਕਿਉਂ ਹੱਤਿਆ ਕੀਤੀ ਹੈ।
मैं स्कूल 10 बजे गे हंव, 12 बजे स्कूल से आए हंव, तो दरवाजा खुला रहिस हे। उसके बाद मैं अंदर में गेंव तो मोर दादा खून से लथपथ जमीन में पड़े रहिस हे। ओकर बाद में मोर दादा, मतलब कि मोर चाची मन के पास आए हंव मैं हा। ओकर बाद मोर चाचा करा कॉल करिस हवय।
ਪੁਲਿਸ ਹੁਣ ਸਾਰੇ ਐਂਗਲਾਂ ਤੋਂ ਇਸ ਕੇਸ ਦੀ ਜਾਂਚ ਕਰਦੀ ਹੈ, ਪਰ ਪੁਲਿਸ ਦੇ ਹੱਥ ਤਾਂ ਕੁਝ ਵੀ ਨਹੀਂ ਲੱਗਦਾ। ਹੁਣ ਪੁਲਿਸ ਦਾ ਸ਼ੱਕ ਜਾਂਦਾ ਹੈ ਪੋਤੀ ਤੇ ਕਿ ਪੁਰਸ਼ੋਤਮ ਜਾਦਵ ਦੀ ਪੋਤੀ ਨੇ ਹੀ ਸ਼ਾਇਦ ਕੁਝ ਕੀਤਾ ਹੈ। ਤਾਂ ਪੁਲਿਸ ਹੁਣ ਪੁਰਸ਼ੋਤਮ ਜਾਦਵ ਦੀ ਪੋਤੀ ਦੇ ਸਕੂਲ ਦੇ ਵਿੱਚ ਜਾਂਦੀ ਹੈ, ਉੱਥੋਂ ਪੁੱਛਗਿੱਛ ਕਰਦੀ ਹੈ ਤੇ ਜੋ ਸਕੂਲ ਵਾਲੇ ਦੱਸਦੇ ਆ ਉਸ ਨੂੰ ਸੁਣ ਕੇ ਤਾਂ ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ। ਸਕੂਲ ਵਾਲੇ ਦੱਸਦੇ ਨੇ ਕਿ ਪੁਰਸ਼ੋਤਮ ਜਾਦਵ ਦੀ ਪੋਤੀ ਤਾਂ ਅੱਜ ਸਕੂਲ ਆਈ ਹੀ ਨਹੀਂ। ਜਦੋਂ ਇਹ ਗੱਲ ਪੁਲਿਸ ਸੁਣਦੀ ਹੈ ਤਾਂ ਪੁਲਿਸ ਨੂੰ ਪੱਕਾ ਯਕੀਨ ਹੋ ਜਾਂਦਾ ਹੈ ਕਿ ਇਸ ਕਤਲ ਦੇ ਪਿੱਛੇ ਉਸ ਦੀ ਪੋਤੀ ਹੀ ਹੈ। ਹੁਣ ਪੋਤੀ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇਹ ਉਹੀ ਗੱਲ ਬਾਰ-ਬਾਰ ਕਹਿੰਦੀ ਹੈ, ਹਰ ਵਾਰ ਆਪਣੇ ਬਿਆਨ ਬਦਲਦੀ ਹੈ, ਪਰ ਜਦੋਂ ਫਿਰ ਹੁਣ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਇਹ ਮੰਨ ਜਾਂਦੀ ਹੈ। ਇਹ ਕਹਿੰਦੀ ਹੈ ਕਿ ਹਾਂ, ਮੈਂ ਹੀ ਆਪਣੇ ਦਾਦੇ ਨੂੰ ਮਾਰਿਆ। ਤਾਂ ਹੁਣ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਇਸ ਕਤਲ ਪਿੱਛੇ ਕੀ ਕਾਰਨ ਹੈ, ਤੇ ਜਦੋਂ ਫਿਰ ਕਾਰਨ ਪਤਾ ਲੱਗਦਾ ਤਾਂ ਸਭ ਦੇ ਹੋਸ਼ ਹੀ ਉੱਡ ਜਾਂਦੇ ਨੇ ਕਿ ਐਦਾਂ ਕੋਈ ਕਿਸੇ ਦਾ ਕਿਵੇਂ ਕਤਲ ਕਰ ਸਕਦਾ। ਪੁਰਸ਼ੋਤਮ ਜਾਦਵ ਦੀ ਪੋਤੀ ਦੱਸਦੀ ਹੈ ਕਿ 12 ਅਗਸਤ 2025 ਨੂੰ ਉਸ ਨੇ ਆਪਣੀ ਛੋਟੀ ਭੈਣ ਨੂੰ ਤਿਆਰ ਕਰਕੇ ਸਕੂਲ ਭੇਜ ਦਿੱਤਾ ਤੇ ਜੋ ਪੁਰਸ਼ੋਤਮ ਜਾਦਵ ਸੀ ਉਹ ਆਪਣੀ ਪੋਤੀ ਨੂੰ ਰੋਕਦਾ ਸੀ ਮੋਬਾਈਲ ਚਲਾਉਣ ਤੋਂ, ਉਸ ਨੂੰ ਟੋਕਾ ਟਕਾਈ ਕਰਦਾ ਸੀ, ਪਰ ਇਸ ਗੱਲ ਤੋਂ ਪੋਤੀ ਬੜੀ ਪਰੇਸ਼ਾਨ ਸੀ। 12 ਅਗਸਤ ਵਾਲੇ ਦਿਨ ਵੀ ਜਦੋਂ ਇਹ ਪੋਤੀ ਆਪਣੀ ਛੋਟੀ ਭੈਣ ਨੂੰ ਸਕੂਲ ਭੇਜ ਦਿੰਦੀ ਹੈ ਤਾਂ ਇਹ ਮੋਬਾਈਲ ਚਲਾ ਰਹੀ ਸੀ। ਮੋਬਾਈਲ ਚਲਾਉਣ ਤੇ ਪੁਰਸ਼ੋਤਮ ਜਾਦਵ ਭੜਕਦਾ ਸੀ ਤੇ ਉਹ ਕਹਿੰਦਾ ਸੀ ਕਿ ਤੂੰ ਇੰਨਾ ਮੋਬਾਈਲ ਨਾ ਚਲਾ। ਪਰ ਜੋ ਪੋਤੀ ਸੀ ਉਸ ਨੂੰ ਲੱਗ ਰਿਹਾ ਸੀ ਕਿ ਜੋ ਦਾਦਾ ਗਾ ਉਹ ਮੇਰੇ ਤੇ ਟੋਕਾ ਟਕਾਈ ਕਰ ਰਿਹਾ। ਤੇ 12 ਅਗਸਤ ਨੂੰ ਵੀ ਜਦੋਂ ਪੋਤੀ ਮੋਬਾਈਲ ਚਲਾ ਰਹੀ ਸੀ ਤਾਂ ਪੁਰਸ਼ੋਤਮ ਜਾਦਵ ਨੇ ਫੇਰ ਪੋਤੀ ਨੂੰ ਕਿਹਾ ਕਿ ਤੂੰ ਸਾਰਾ ਦਿਨ ਮੋਬਾਈਲ ਚਲਾਉਂਦੀ ਰਹਿੰਦੀ ਹੈ, ਰੱਖ ਦੇ ਇਹਨੂੰ, ਜਾਣੀ ਉਸ ਉੱਤੇ ਭੜਕ ਪਿਆ। ਤੇ ਹੁਣ ਪੋਤੀ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਕੁਹਾੜੀ ਚੱਕਦੀ ਹੈ, ਪਿੱਛੋਂ ਦੀ ਆਪਣੇ ਦਾਦੇ ਦੇ ਸਿਰ ਤੇ ਵਾਰ ਕਰਦੀ ਹੈ। ਜਦੋਂ ਇੱਕ ਵਾਰ ਕੁਹਾੜੀ ਦਾ ਕੀਤਾ ਜਾਂਦਾ ਤਾਂ ਦਾਦਾ ਜ਼ਮੀਨ ਤੇ ਡਿੱਗ ਪੈਂਦਾ। ਉਸ ਤੋਂ ਬਾਅਦ ਫੇਰ ਇਹ ਪੋਤੀ ਆਪਣੇ ਦਾਦੇ ਉੱਤੇ ਕੁਹਾੜੀਆਂ ਨਾਲ ਵਾਰ ਕਰਦੀ ਹੈ, ਉਦੋਂ ਤੱਕ ਵਾਰ ਕਰਦੀ ਹੈ ਜਦੋਂ ਤੱਕ ਦਾਦੇ ਦੀ ਮੌਤ ਨਹੀਂ ਹੋ ਜਾਂਦੀ। ਹੁਣ ਦਾਦੇ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਪੋਤੀ ਨੂੰ ਲੱਗਦਾ ਹੈ ਕਿ ਕੀ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਇਸ ਦੇ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਪੁਲਿਸ ਨੂੰ, ਲੋਕਾਂ ਨੂੰ ਕਿਵੇਂ ਗੁੰਮਰਾਹ ਕਰਾਂਗੀ। ਤਾਂ ਇਹ ਸਕੂਲ ਵਾਲੀ ਯੂਨੀਫਾਰਮ ਪਾ ਲੈਂਦੀ ਹੈ। ਉਸ ਤੋਂ ਬਾਅਦ ਰੌਲਾ ਪਾ ਦਿੰਦੀ ਹੈ ਕਿ ਮੇਰੇ ਦਾਦੇ ਦਾ ਕਿਸੇ ਨੇ ਕਤਲ ਕਰ ਦਿੱਤਾ। ਜਦੋਂ ਲੋਕ ਇਕੱਠੇ ਹੁੰਦੇ ਆ ਤਾਂ ਇਹ ਕਹਿੰਦੀ ਹੈ ਕਿ ਮੈਂ ਤਾਂ ਸਕੂਲ ਗਈ ਹੋਈ ਸੀ, ਮੈਨੂੰ ਤਾਂ ਇਸ ਬਾਰੇ ਪਤਾ ਨਹੀਂ, ਪਰ ਜਦੋਂ ਮੈਂ ਘਰ ਆ ਕੇ ਦੇਖਿਆ ਤਾਂ ਮੇਰੇ ਦਾਦੇ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਸੀ।
ਹੁਣ ਪੁਲਿਸ ਨੇ ਇਸ ਕੁੜੀ ਨੂੰ ਬਾਲ ਸੁਧਾਰ ਗ੍ਰਹਿ ਦੇ ਵਿੱਚ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਅਦਾਲਤ ਦੇ ਵਿੱਚ ਜਦੋਂ ਇਹ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਕੀ ਸਜ਼ਾ ਇਸ ਕੁੜੀ ਨੂੰ ਸੁਣਾਈ ਜਾਂਦੀ ਹੈ, ਕਿਉਂਕਿ ਇਹ ਕੁੜੀ ਲਗਭਗ 16 ਸਾਲਾਂ ਦੀ ਹੈ ਤੇ ਇਸ ਦਾ ਦਿਮਾਗ ਦੇਖੋ, ਇਸ ਨੇ ਕਿਸ ਤਰ੍ਹਾਂ ਪੁਲਿਸ ਨੂੰ ਗੁੰਮਰਾਹ ਕੀਤਾ, ਲੋਕਾਂ ਨੂੰ ਗੁੰਮਰਾਹ ਕੀਤਾ ਕਿ ਯੂਨੀਫਾਰਮ ਪਾ ਕੇ ਉਸ ਤੋਂ ਬਾਅਦ ਲੋਕਾਂ ਨੂੰ ਕਹਿ ਦਿੱਤਾ, ਪੁਲਿਸ ਨੂੰ ਕਹਿ ਦਿੱਤਾ ਕਿ ਮੈਂ ਤਾਂ ਸਕੂਲ ਗਈ ਹੋਈ ਸੀ, ਮੇਰੇ ਪਿੱਛੋਂ ਕਿਸੇ ਨੇ ਮੇਰੇ ਦਾਦੇ ਦਾ ਕਤਲ ਕਰ ਦਿੱਤਾ। ਪਰ ਸਾਰੀ ਕਹਾਣੀ ਜਦੋਂ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਆ ਕਿ ਵਿਸ਼ਵਾਸ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ। ਕਿਵੇਂ ਇੱਕ ਪੋਤੀ ਨੇ ਆਪਣੇ ਦਾਦੇ ਨੂੰ ਮਾਰ ਕੇ ਆਪਣੇ ਖੂਨ ਦੇ ਰਿਸ਼ਤੇ ਦਾ ਕਤਲ ਕਰ ਦਿੱਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਤੇ ਇਹ ਜੋ ਘਟਨਾ ਗੀ, ਇਹ ਬੜਾ ਵੱਡਾ ਇੱਕ ਸਬਕ ਵੀ ਦਿੰਦੀ ਹੈ ਕਿ ਬੱਚੇ ਆਮ ਤੌਰ ਤੇ ਮੋਬਾਈਲ ਚਲਾਉਂਦੇ ਨੇ ਤੇ ਮਾਂ-ਬਾਪ ਟੋਕਦੇ ਨੇ, ਕਿਉਂਕਿ ਮਾਂ-ਬਾਪ ਨੂੰ ਇਹ ਹੁੰਦਾ ਕਿ ਬੱਚਾ ਜ਼ਿਆਦਾ ਮੋਬਾਈਲ ਚਲਾਏਗਾ, ਉਸ ਦੀਆਂ ਅੱਖਾਂ ਤੇ ਵੀ ਅਸਰ ਪਵੇਗਾ ਤੇ ਮੋਬਾਈਲ ਦੇ ਵਿੱਚ ਪਤਾ ਨਹੀਂ ਬੱਚਾ ਕੀ ਦੇਖ ਲਵੇ ਜਿਸ ਦੇ ਨਾਲ ਉਹ ਕਿਸੇ ਗਲਤ ਰਾਹ ਤੇ ਪੈ ਜਾਵੇ। ਇਸ ਕਰਕੇ ਮਾਂ-ਬਾਪ, ਦਾਦਾ ਦਾਦੀ ਬੱਚਿਆਂ ਨੂੰ ਰੋਕਦੇ ਨੇ ਕਿ ਤੁਸੀਂ ਮੋਬਾਈਲ ਨਾ ਚਲਾਓ। ਤੇ ਇੱਥੇ ਇਹੀ ਗਲਤੀ ਪਰਸ਼ੋਤਮ ਜਾਦਵ ਤੋਂ ਹੁੰਦੀ ਹੈ। ਉਹ ਵੀ ਆਪਣੀ ਪੋਤੀ ਨੂੰ ਕਹਿੰਦਾ ਸੀ ਕਿ ਤੂੰ ਇੰਨਾ ਮੋਬਾਈਲ ਨਾ ਚਲਾਇਆ ਕਰ, ਪਰ ਉਸ ਦਾ ਜੋ ਅੰਜਾਮ ਸੀ ਬਹੁਤ ਹੀ ਮਾੜਾ ਹੋਇਆ। ਪਰਸ਼ੋਤਮ ਜਾਦਵ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਬੱਚਿਆਂ ਨੂੰ ਮਾਂ-ਬਾਪ, ਦਾਦਾ ਦਾਦੀ ਕਿ ਟੋਕ ਟਕਾਈ ਵੀ ਨਹੀਂ ਕਰ ਸਕਦੇ। ਕਿਹੋ ਜਿਹਾ ਸਮਾਂ ਆ ਗਿਆ। ਇਹ ਮੋਬਾਈਲ ਤਾਂ ਚਿੱਟੇ ਨਾਲੋਂ ਵੀ ਭੈੜਾ ਹੈ। ਜਿਸ ਨੂੰ ਇਸ ਦੀ ਲਤ ਲੱਗ ਜਾਂਦੀ ਹੈ, ਉਹ ਫਿਰ ਇਸ ਨੂੰ ਛੱਡ ਨਹੀਂ ਸਕਦਾ। ਉਸ ਪਿੱਛੇ ਜਿਵੇਂ ਘਟਨਾ 'ਚ ਦੇਖਿਆ, ਕਤਲ ਤੱਕ ਵੀ ਕਰ ਸਕਦਾ ਹੈ। ਦੇਖੋ, ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।